ਠੰਡ ਬਹੁਤ ਆ।
ਤੇ ਠੰਡ ਬਹੁਤ ਹੈ ਇਸ ਵੇਲੇ। ਟੈਂਪਰੇਚਰ ਜਿਹੜਾ ਵਾ ਬਿਲਕੁਲ ਮਿਨੀਮਮ ਜਿਹੜਾ ਵਾ, ਮੇਰੇ ਖਿਆਲ ਇੱਕ ਇੱਕ ਦੇ ਵੀ ਥੱਲੇ ਹੀ ਹੋਊਗਾ ਮੇਰੇ ਹਿਸਾਬ ਨਾਲ, ਵੱਧ ਨਹੀਂ ਹੋਊਗਾ।
ਸਰਦੀ ਬਹੁਤ ਜ਼ਿਆਦਾ ਜੀ, ਮਤਲਬ ਕਿ ਬਜ਼ੁਰਗਾਂ ਨੂੰ, ਸਿਆਣਿਆਂ ਨੂੰ ਬਚਣਾ ਚਾਹੀਦਾ ਵਾ, ਕਿਉਂਕਿ ਠੰਡ ਵਾਸਤੇ ਅੱਗ ਬਾਲ ਕੇ ਬੈਠੇ ਆ ਆਰਾਮ ਨਾਲ।
ਹਾਂਜੀ, ਹੁਣ ਟਾਈਮ ਪਾਸ ਕਰਨਾ ਜੀ, ਮਾਲ ਡੰਗਰ ਰੱਖਿਆ ਆ ਬਥੇਰਾ ਆ, ਨਾਲ ਖੇਤੀ ਦਾ ਕੰਮ ਵੀ ਬਥੇਰਾ ਆ ਤੇ ਸਾਰੇ ਕੰਮ ਕਰਨੇ ਪੈਂਦੇ ਆ। ਕਿੰਨੀ ਠੰਡ ਮਰਜ਼ੀ ਹੈ ਜੀ, ਕੰਮ ਤੇ ਕਰਨਾ ਹੀ ਕਰਨਾ। ਕੰਮ ਦੇ ਠੰਡ ਹੈਗੀ ਆ ਜੀ, ਠੰਡ ਬਹੁਤ ਆ।
ਦੇਖੋ ਜੀ, ਇਹ ਠੰਡ ਤੇ ਜਿਹੜੀ ਹੈ ਵੈਸੇ ਤੇ ਬਰਦਾਸ਼ਤ ਤੋਂ ਬਾਹਰ ਹੈ ਇਸ ਵੇਲੇ ਲੋਕਾਂ ਦੇ। ਮਤਲਬ ਆਪਾਂ ਵੀ ਇਸ ਹੁਣ ਬੈਠੇ ਅੱਗ ਸੇਕਣ ਲਈ ਬੈਠੇ ਹੋਏ ਆ। ਮੋਟੀ ਇਹਦੇ ਠੰਡ ਦੇ ਜਿਹੜੀ ਟੱਕੀ ਜਾਊਗੀ ਬੰਦੇ ਦੀ, ਹੋਰ ਕੀ ਹੋਣਾ। ਇਹ ਤੇ ਬਾਕੀ ਕੁਦਰਤ ਦਾ ਮੇਵਾ ਵਾ, ਬਾਕੀ ਚੱਲੀ ਜਾਏਗਾ ਇਸ ਤਰ੍ਹਾਂ ਹੀ ਕੰਮ ਸਾਰਾ ਹੀ। ਠੰਡ ਬਹੁਤ ਹੈ ਇਸ ਵੇਲੇ। ਟੈਂਪਰੇਚਰ ਜਿਹੜਾ ਵਾ ਬਿਲਕੁਲ ਮਿਨੀਮਮ ਜਿਹੜਾ ਵਾ, ਮੇਰੇ ਖਿਆਲ ਇੱਕ ਇੱਕ ਦੇ ਵੀ ਥੱਲੇ ਹੀ ਹੋਊਗਾ ਮੇਰੇ ਹਿਸਾਬ ਨਾਲ, ਵੱਧ ਨਹੀਂ ਹੋਊਗਾ। ਠੰਡ ਤੋਂ ਰਾਹਤ ਜਿਹੜੀ ਹੈ, ਦੇਖੋ ਇਹ ਅੱਗ ਜਿਹੜੀ ਬਾਲ ਕੇ ਇਹਦੇ ਨਾਲ ਹੀ ਰਾਹਤ ਮਿਲ ਰਹੀ ਜੀ। ਉਸ ਤਰ੍ਹਾਂ ਤੇ ਪ੍ਰਮਾਤਮਾ ਸੂਰਜ ਤੇ ਨਿਕਲਿਆ ਹੀ ਨਹੀਂ ਆਈ, ਪੰਜੀ ਦਿਨ ਹੋ ਗਏ, ਵੀਹ ਦਿਨ, ਇੱਕ ਦਾ ਦਿਨ ਵਿੱਚੋਂ ਨਿਕਲਿਆ ਵਾ ਬਸ, ਉਸ ਤੋਂ ਬਾਅਦ ਫੇਰ ਇਹੋ ਹੀ ਹਾਲ ਹੈ। ਅੱਜ ਪੰਜ ਚਾਰ ਦਿਨ ਤੋਂ ਇਹੋ ਹੀ ਚੱਲਣ ਡਿਆ ਵਾ। ਕੁਦਰਤ ਦਾ ਹਲੇ ਜੋ ਉਹਦਾ ਹੁਕਮ ਹੈ, ਬਸ ਉਹਦੇ ਨਾਲ ਹੀ ਚੱਲਣਾ ਲੋਕਾਂ ਨੇ।
ਸਰਦੀ ਬਹੁਤ ਜ਼ਿਆਦਾ ਜੀ, ਮਤਲਬ ਕਿ ਬਜ਼ੁਰਗਾਂ ਨੂੰ, ਸਿਆਣਿਆਂ ਨੂੰ ਬਚਣਾ ਚਾਹੀਦਾ ਵਾ, ਕਿਉਂਕਿ ਠੰਡ ਵਾਸਤੇ ਅੱਗ ਬਾਲ ਕੇ ਬੈਠੇ ਆ ਆਰਾਮ ਨਾਲ। ਥੋੜ੍ਹਾ ਜਿਹਾ ਕੰਮ ਕਰ ਆ ਰਿਹਾ ਸੀ ਦੁਕਾਨ ਦਾ, ਇਸ ਕਰਕੇ ਬੈਠੇ ਦੁਕਾਨ 'ਤੇ ਟਾਈਮ ਪਾਸ ਕਰ ਰਹੇ ਹਾਂ। ਸਰਦੀ ਬਹੁਤ ਸਾਲੀ, ਅੱਜ ਤੋਂ ਮੈਂ ਪੰਜ ਸਾਲ ਤੋਂ ਦਸ ਸਾਲ ਪਹਿਲਾਂ ਇੰਨੀ ਸਰਦੀ ਨਹੀਂ ਵੇਖੀ ਜਿੰਨੀ ਕੁ ਹੁਣ ਸਰਦੀ ਹੈਗੀ ਹੈ, ਕਿਉਂਕਿ ਮੈਂ ਵੀ ਸੱਠ ਸਾਲ ਦਾ ਏਜ ਹੋ ਗਈ ਹੈ, ਪਰ ਬਹੁਤ ਹੀ ਸਰਦੀ ਜ਼ਿਆਦਾ ਹੈ। ਸਿਆਣੇ ਬਜ਼ੁਰਗਾਂ ਨੂੰ ਧਿਆਨ ਰੱਖਣਾ ਚਾਹੀਦਾ ਸਰੀਰ ਵਾਸਤੇ ਕਿ ਸਿਹਤ ਦਾ ਪੂਰਾ ਖਿਆਲ ਰੱਖਣਾ ਚਾਹੀਦਾ। ਰਾਤ ਦੀ ਅੱਗ ਬਾਲ ਕੇ ਚਾਹ ਪੀ ਰਹੇ ਹਾਂ ਜੀ, ਅੱਗ ਬਾਲ ਕੇ ਸਾਰੀ ਦਿਹਾੜੀ ਅੱਗ ਬਾਲੀ ਦੀ ਹੈ, ਉਹ ਸਰਦੀ ਕਰ ਰਹੇ ਹਾਂ ਹੱਲ ਜੀ। ਹੋਰ ਤਾਂ ਕੋਈ ਰਾਹ ਜਾਪਦੀ ਨਹੀਂ, ਰੱਬ ਦੀ ਕਿਰਪਾ ਜੀ। ਪੰਜ ਸੱਤ ਦਿਨ ਹੋ ਗਏ ਸੂਰਜ ਨਜ਼ਰ ਨਹੀਂ ਆਇਆ ਜੀ।
ਠੰਡ ਨੇ ਤੇ ਹੱਦ ਕੀਤੀ ਪਈ ਆ ਤੇ ਐਕਚੁਅਲੀ ਹਾਦਸੇ ਵੀ ਬੜੇ ਹੋ ਰਹੇ ਆ, ਲੋਕਾਂ ਨੂੰ ਹਾਰਟ ਅਟੈਕ ਵਗੈਰਾ ਆ ਰਹੇ ਆ ਤੇ ਤਾਈਓ ਅੱਗ ਦੇ ਅੱਗੇ ਬਹਿਣਾ ਚਲੋ ਵਧੀਆ ਇੱਕ ਹਿਸਾਬ ਨਾਲ। ਤੇ ਕੰਮਕਾਰ ਦੇ ਸਰ ਪ੍ਰਭਾਵ ਆ ਹੁਣ ਜਿੱਦਾਂ ਕਿ ਅਸੀਂ ਵੀ ਮੈਡੀਕਲ ਲਾਈਨ 'ਚ ਆ ਤੇ ਹੋਰ ਵੀ ਜਨਤਾ ਜਿਹੜੀ ਹੈ ਕਿ ਜਿਹੜੇ ਮੋਟਰਸਾਈਕਲ 'ਤੇ ਤੁਰੀ ਫਿਰਦੀ ਉਹਨਾਂ ਵਾਸਤੇ ਤੇ ਬਹੁਤ ਮੁਸ਼ਕਿਲ ਆ ਭਾਜੀ, ਕਿਉਂਕਿ ਤੁਹਾਨੂੰ ਵੀ ਪਤਾ ਠੰਡ ਵਿੱਚ ਹਵਾ ਵੱਜਦੀ ਹੈ, ਖੂਨ ਜੰਮ ਜਾਂਦਾ, ਬੰਦਾ ਕਿਤੇ ਖੁੱਲ੍ਹੇ ਤਰੀਕੇ ਆ ਜਾ ਨਹੀਂ ਸਕਦਾ। ਹੁਣ ਸਾਰਿਆਂ ਕੋਲ ਗੱਡੀਆਂ ਤਾਂ ਹੈ ਨਹੀਂ ਤੇ ਤਾਂ ਕਰਕੇ ਫਿਰ ਇਹ ਚੀਜ਼।
ਠੰਡ ਵੇਖੋ ਜੀ, ਬਹੁਤ ਜ਼ਿਆਦਾ ਪੈਣ ਡਈ ਹੈ, ਕਾਰੋਬਾਰ ਹੈ ਕੋਈ ਨਹੀਂ ਹੈ, ਠੀਕ ਹੈ। ਇਹਦੇ ਬਾਵਜੂਦ ਵੀ ਆਪਾਂ ਇੱਥੇ ਅੱਗ ਸੇਕਣ ਡਏ ਆ, ਕਾਰੋਬਾਰ ਹੈ ਨਹੀਂ ਜੀ ਤੇ ਅੱਗ ਸੇਕਣ ਡਏ ਆ, ਵਿਹਲੇ ਬੈਠੇ ਆ।
ਕਿੰਨੀ ਕੁ ਹਵਾ ਚੱਲ ਰਹੀ ਹੈ?
ਬਹੁਤ ਹਵਾ ਦਈ ਚੱਲਣ ਜੀ, ਹਵਾ ਬੜੀ ਹੈ, ਹਵਾ ਤਾਂ ਬਹੁਤ ਜ਼ਿਆਦੀ ਆ।
ਧੁੰਦ ਭਾਵੇਂ ਨਹੀਂ ਪਈ, ਧੁੰਦ ਨਹੀਂ ਪਈ ਪਰ
ਧੁੰਦ ਵੀ ਹੈਗੀ ਹੈ, ਬਾਹਰ ਹੈਗੀ ਧੁੰਦ ਬੜੀ ਬਾਈਪਾਸ ਤੇ।
ਠੰਡ ਤੇ ਇਸ ਤਰ੍ਹਾਂ ਪੈ ਰਹੀ ਹੈ ਕਿ ਰੱਬ ਸਾਨੂੰ ਸੱਦਣ ਹੀ ਵਾਲਾ ਬਸ ਹੁਣ।
ਕਿਸ ਤਰ੍ਹਾਂ ਬਚਾਅ ਹੋ ਰਿਹਾ?
ਬਸ ਗਰਮ ਕੱਪੜੇ ਪਾਈਦੇ ਆ, ਕੋਈ ਰਸਤੇ 'ਚ ਚਾਹ ਲੱਗੀ ਹੁੰਦੀ ਹੈ, ਕੋਈ ਮੱਠੀ ਲੱਗੀ ਹੁੰਦੀ ਹੈ, ਉਹਦੇ ਨਾਲ ਬਚਾਅ ਹੀ ਜਾ ਰਿਹਾ।
ਕੰਮਕਾਰ ਤੇ ਕਿੰਨਾ ਕੁ ਅਸਰ ਹੈ ਠੰਡ ਦਾ?
ਕੰਮਕਾਰ ਦਾ ਤਾਂ ਬੁਰਾ ਹਾਲ ਹੀ ਹੈ, ਕੋਈ ਸਵਾਰੀ ਨਹੀਂ ਮਿਲਦੀ, ਕੁਛ ਨਹੀਂ, ਬਹੁਤ ਮੁਸ਼ਕਲ ਹੋਈ ਦੀ ਹੈ।
ਕਿਸ ਤਰ੍ਹਾਂ ਬਚ ਸਕਦੇ?
ਠੰਡ ਤੋਂ ਤਾਂ ਹੁਣ ਇਸ ਤਰ੍ਹਾਂ ਹੀ ਹੈ ਕਿ ਰੱਬ ਆਸਰੇ ਹੀ ਹੈ।